ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋਲ ਫੇਰ ਆਈ ਆ ਮੀਨੂ ਸਿਰਾਂ ਮੱਝ, ਹਨਾ। ਮੈਨੂੰ ਉਹਦੀਆਂ ਵੀਡੀਓ ਦੇਖ ਕੇ ਇੰਨਾ ਗੁੱਸਾ ਆਉਂਦਾ ਨਾ। ਪਹਿਲਾਂ ਉਹਨੇ ਮੁੰਡਾ ਬਿਮਾਰ ਕੀਤਾ, ਹਨਾ, ਚਲੋ ਉਹਦਾ ਮੁੰਡਾ, ਅਸੀਂ ਕੀ ਲੈਣਾ, ਜੋ ਮਰਜ਼ੀ ਕਰੇ। ਤੇ ਹੁਣ ਆਪ ਡਰਾਮਾ ਕਰਦੀ, ਦੇਖਿਓ ਜਰਾ।
ਮੈਂ ਬਣ ਗਈ ਡਾਕਟਰ ਐਮਬੀਬੀਐਸ। ਹਾਂਜੀ, ਕੀ ਪਰੇਸ਼ਾਨੀ ਹੈ ਜੀ? ਦੇਖੋ, ਧੜਕਣ ਤਾਂ ਤੁਹਾਡੀ ਸਹੀ ਹੈ, ਧੜਕਣ ਤਾਂ ਤੁਹਾਡੀ ਸਹੀ ਹੈ ਗਾਇਸ ਨੇ, ਪਰ ਇਹ ਥੋੜੇ ਜਿਹੇ ਨਾ ਸਮਾਈਲ ਬਹੁਤ ਕਰਦੇ ਆ। ਸਮਾਈਲ ਚੰਗੀ ਗੱਲ ਚਾਹੀਦੀ ਆ, ਸਮਾਈਲ ਕਰਨੀ ਚਾਹੀਦੀ ਆ। ਹਾਂ, ਚੰਗੀ ਗੱਲ ਆ, ਤੁਸੀਂ ਵੀ ਕਰਿਆ ਕਰੋ ਗਾਇਸ ਨੇ, ਖਿਜਿਆ ਨਾ ਕਰੋ, ਗੁੱਸੇ ਨਾ ਕਰੋ, ਕਮੈਂਟ ਨਾ ਕਰਿਆ ਕਰੋ।
ਸਮਾਈਲ ਕਰਨੀ ਚੰਗੀ ਗੱਲ ਹੈ। ਹਾਂ, ਸਹੀ ਗੱਲ ਹੈ। ਸਾਰੇ ਸਪੋਰਟ ਕਰੋ ਦੀਦੀ ਨੂੰ। ਹੋਰ ਦੀਦੀ ਵਧੀਆ ਆਪਾਂ ਨੂੰ ਹਸਾਉਂਦੇ ਆ, ਸਾਰਿਆਂ ਦਾ ਜੀ ਲਵਾਉਂਦੇ ਆ। ਇਸ ਕਰਕੇ ਦੀਦੀ ਨੂੰ ਸਪੋਰਟ ਕਰਿਆ ਕਰੋ। ਘਰੇਲੂ ਵਧੀਆ ਵੀਡੀਓਜ਼ ਹੁੰਦੀ ਆ, ਸਾਰੇ ਜਣੇ ਨਾਲ ਖੜੋ, ਸਪੋਰਟ ਕਰੋ, ਹਨਾ, ਫੇਰ ਹੀ ਅੱਗੇ ਵਧਦੇ ਆ ਆਪਾਂ ਸਾਰੇ ਇੱਕ ਦੂਜੇ ਦੀ ਸਪੋਰਟ ਨਾਲ ਹੀ, ਠੀਕ ਹੈ। ਜੇ ਆਪਾਂ ਕਿਸੇ ਨੂੰ ਅਹ, ਚੰਗਾ ਨਹੀਂ ਕਹਿ ਸਕਦੇ, ਪਲੀਜ਼ ਮਾੜਾ ਨਾ ਕਹੋ ਬਸ।
ਮੈਨੂੰ ਇੱਦਾਂ ਕਿਉਂ ਲੱਗੀ ਜਾਂਦਾ ਜਿੱਦਾਂ ਇਹਨੇ ਸਾਰਾ ਕੁਛ ਸਕ੍ਰਿਪਟਡ ਕੀਤਾ ਹੁੰਦਾ ਆ ਹਸਪੀਟਲ ਡਰਾਮਾ, ਹੈ ਨਾ? ਜਿਹਨੂੰ ਜਿਹਨੂੰ ਲੱਗਦਾ ਕਮੈਂਟਾਂ 'ਚ ਜ਼ਰੂਰ ਦੱਸਿਓ, ਕਿਉਂਕਿ ਜਿੱਦਾਂ ਡਾਕਟਰ, ਇੱਦਾਂ ਡਾਕਟਰ ਕੌਣ ਨਾਰਮਲ ਡਾਕਟਰ ਹੁੰਦਾ ਆ ਵੀ ਆਪਾਂ ਜਦੋਂ ਹਸਪੀਟਲ ਆਪਾਂ ਵੀ ਜਾਈਦਾ ਆ, ਅਸੀਂ ਬੱਚੇ ਲੈ ਕੇ ਜਾਈਦਾ, ਇੱਦਾਂ ਤਾਂ ਡਾਕਟਰ ਕਦੇ ਵੀ ਪੇਸ਼ੈਂਟ ਦੇ ਨਾਲ ਹੋਇਆ ਹੀ ਨਹੀਂ ਵੀ ਹਾਂ ਵੀ ਲੈ ਤੂੰ ਮੇਰੀ ਡਰੈਸ ਪਾ ਲਾ, ਉਹ ਹੈ ਨਾ, ਉਹਦਾ ਪਾਈ ਫਿਰਦੀ ਕੋਟ ਜਿਹਾ ਇਹਦੇ ਨਾਲ ਹੀ ਆ, ਹੈ ਨਾ। ਮੈਨੂੰ ਲੱਗਦਾ ਇਹ ਕਹਿੰਦੀ ਹੋਣੀ ਆ ਮੈਂ ਤੁਹਾਡੀ ਪ੍ਰਮੋਸ਼ਨ ਕਰ ਦਿੰਦੀ ਹਾਂ ਤਾਂ ਤੁਸੀਂ ਮੈਨੂੰ ਆਹ ਨਿੱਕਾ ਜਿਹਾ ਡਰਾਮਾ ਕਰ ਲੈਣ ਦਿਓ। ਚੱਲ ਮੁੰਡਾ ਤਾਂ ਬਿਮਾਰ ਹੋਇਆ ਹੀ ਹੋਇਆ, ਤਾਂ ਚੱਲ ਮੈਂ ਵੀ ਮਾੜਾ ਜਿਹਾ ਡਰਾਮਾ ਕਰ ਲਾਂ, ਮੈਂ ਵੀ ਲੈ ਚਾਰ ਪੈਸੇ ਖਾ ਲਾਂ ਹੁਣ ਲੋਕਾਂ ਤੋਂ, ਹੈ ਨਾ, ਵੀ ਪੈਸੇ ਘੱਟ ਗਏ ਮੇਰੇ ਪ੍ਰਮੋਸ਼ਨ ਦੇ, ਕੋਈ ਪ੍ਰਮੋਸ਼ਨ ਨਹੀਂ ਆਈ।
ਹਾਂਜੀ ਗਾਇਸ ਵੀਰੇ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ 'ਚ ਸਵਾਗਤ ਹੈ। ਗਾਇਸ ਵੀਰੇ, ਕਿਵੇਂ ਹੋ ਤੁਸੀਂ ਸਾਰੇ? ਰੁਕ ਜਾ ਹੁਣ, ਉਧਰ ਤੂੰ ਆ, ਤੂੰ ਉਧਰ ਆ ਜਾ ਵਲੌਗ 'ਚ। ਫਿਰ ਆਪਾਂ ਚੱਲੇ ਆ ਅੱਜ ਹਸਪੀਟਲ, ਠੀਕ ਆ, ਤੇ ਪ੍ਰਗਟ ਨੂੰ ਲੈ ਕੇ। ਕੱਲ ਰਾਤ ਛੁੱਟੀ ਮਿਲ ਗਈ ਸੀ, ਹੁਣ ਫੇਰ ਲੈ ਕੇ ਆਣਾ। ਸਾਰਾ ਦਿਨ ਰੱਖਣਗੇ, ਸ਼ਾਮ ਨੂੰ ਉਹਦੀ ਨੂੰ ਛੁੱਟੀ ਦੇਣਗੇ। ਤੇ ਮੈਂ ਤਾਂ ਨਹਾ ਲਈ ਆ, ਉੱਠ ਖੜੇ ਆ ਚਾਹ ਪੀਤੀ। ਬਾਕੀ ਆਪਾਂ ਚੱਲੇ ਆ। ਪ੍ਰੀਤੋ ਇਹ ਵੀ ਚੱਲੀ, ਇਹ ਨਹੀਂ ਚੱਲੀ, ਭੋਲਾ ਚੱਲਿਆ। ਤੇ ਗਾਇਸ ਵੀਰੇ, ਅੱਜ ਦੇ ਵਲੌਗ ਨਾਲ ਬਣੇ ਰਹੋ, ਮਿਲਦੇ ਹਾਂ ਲੀੜੇ ਦੇ ਆਹ ਮੈਂ ਲੈ ਕੇ ਚੱਲੀ ਹਾਂ। ਤੇ ਗਾਇਸ ਵੀਰੇ, ਆਪਾਂ ਰੋਟੀ ਪੈਕ ਕਰ ਲਈ ਆ ਤੇ ਬਣਾ ਕੇ, ਤੇ ਪ੍ਰਗਟ ਹੁਣ ਕਹਿੰਦਾ ਇਹ
ਹਰਦੂ ਲਾਹਨਤ ਇੱਦਾਂ ਦੀ ਮਾਂ ਦੇ, ਜਿਹੜੀ ਮਾਂ ਆਪਦੇ ਮੁੰਡੇ ਨੂੰ ਚਾ ਦੇਖ ਨਹੀਂ ਸਕਦੀ ਹੈਗੀ, ਉਹਨੂੰ ਨਵਾ ਧਵਾ ਨਹੀਂ ਸਕਦੀ। ਤੂੰ ਕੈਮਰਾ ਚੱਕੀ ਖੜੀ ਮੱਝੇ ਜੀਏ, ਤੇ ਤੂੰ ਉਹਦਾ ਮੂੰਹ ਤਾਂ ਧੋ ਦੇ, ਹੈ ਨਾ। ਵੀ ਇਹਦੇ ਨਿਆਣੇ ਵੀ ਚੰਗਾ, ਮੁੰਡਾ ਵੀ ਚੰਗਾ ਹੈ। ਸਾਡੇ ਤਾਂ ਨਿਆਣੇ ਕਿਸੇ ਤੋਂ ਹੱਥ ਨਹੀਂ ਲਵਾਉਂਦੇ, ਛੁੱਟ ਮਾਂ ਤੋਂ, ਪੇ ਤੋਂ ਛੁੱਟ, ਹੈ ਨਾ। ਉਹ ਬੜਾ ਸੋਹਣਾ ਕਰੀ ਜਾਂਦੇ। ਕਿੱਦਾਂ ਤੜਕੇ ਕੈਮਰਾ ਚੱਕਣਾ ਜ਼ਰੂਰੀ ਸੀ? ਮਰ ਜਾਂਦੀ ਜੇ ਦੋ ਦਿਨ ਨਾ ਬਣਾਉਂਦੀ ਤਾਂ ਵਲੋਗ। ਡੰਗਰ।
ਹਸਪੀਟਲ ਆ, ਅਸੀਂ ਸੀਗੇ ਬੂੜ ਹਸਪੀਟਲ ਫਰੀਦਕੋਟ। ਤੇ ਤੇ ਆਪਣਾ ਸਾਬਣ ਪੈ ਗਿਆ। ਹਾਂਜੀ।
ਕੀ ਦਵਾਈ ਆ? ਆਹ ਸੱਚੋ ਤੇ ਪਾ ਲਓ ਲਫਾਫੇ ਜਿਹੜੀ ਡਰਿਪ ਜੀ ਕਹਿੰਦੀ ਸੀ। ਤੇ ਪ੍ਰਗਟ ਮੂੰਹ ਤੋਂ ਬੰਦਾ ਪਿਆ ਵਾ ਆਂਟੀ ਆਪਦੀ ਤੋਂ। ਲੈ ਲੈ ਤੋਲਿਆ ਤੋਲਿਆ ਪੂੰਝ ਤੋਲੀਆ ਕਿੱਥੇ ਆ ਜਿਹੜਾ? ਹਾਂਜੀ ਗਾਇਸ, ਹਾਂਜੀ ਗਾਇਸ, ਆਪਾਂ ਹੋ ਗਏ ਰੈਡੀ ਤੇ ਪ੍ਰਗਟ ਉਹ ਪਿਆ ਵਾ, ਠੀਕ ਆ। ਤੇ ਆਪਾਂ ਚੱਲੇ ਹਸਪਤਾਲ ਵਿੱਚ, ਮੇਰੀਆਂ ਦਵਾਈਆਂ ਨੇ ਗਾਇਸ, ਦਵਾਈ ਬੂਟੀ ਗੋਲੀਆਂ ਸਿਰ ਸੁਰ ਬਹੁਤ ਦੁਖਦੇ ਨਾ ਸਾਰੇ ਪਾਸੇ ਦੀ, ਬੀਪੀ ਦੀ ਗੋਲੀ ਤੇ ਬੀਪੀ ਘਰੇ ਰਹੂਗਾ, ਸਫਾਈ ਸੁਫਾਈ ਕਰਾ ਦੂ।
ਦੇਖ ਲਓ, ਘਰੋਂ ਹੀ ਬੈਗ ਬੂਗ ਚੱਕ ਕੇ ਲਗਾਈ ਸੀ, ਡਰਾਮੇ ਲਈ ਤਿਆਰ ਹੋ ਕੇ ਗਏ ਸੀ ਵੀ ਮੈਂ ਡਰਾਮਾ ਕਰਨਾ ਜਾ ਕੇ, ਹੈ ਨਾ, ਦਵਾਈਆਂ ਦਵਾਈਆਂ ਦਾ, ਵੀ ਮੈਂ ਹੁਣ ਮੇਰੇ ਪੈਸੇ ਘੱਟ ਗਏ ਆ, ਇੱਦਾਂ ਕਿੱਦਾਂ ਹੋ ਗਈ, ਹੈ ਨਾ। ਇਹਨੇ ਡਰਾਮਾ ਕੀਤਾ ਗਾਇਜ਼, ਇਹ ਕੋਈ ਸਿੱਕ ਨਹੀਂ ਹੋਈ ਹੈਗੀ, ਇਹ ਨਕਲੀ ਡਰਾਮਾ।
ਤੇਰੇ ਅੰਦਰ ਕੋਈ ਖੇਡਦਾ ਛੱਡਦਾ ਦੇਖ ਲਓ।
ਨਹੀਂ ਨਹੀਂ, ਪੀਲਾ ਪੀਲਾ ਪੀਲਾ। ਨਹੀਂ ਨਹੀਂ, ਨਹੀਂ ਨਹੀਂ।
ਪੀਲਾ ਭੋਲੇ। ਮੇਰਾ ਚਾਚਾ ਵੀ ਪੀ ਜਾਂਦਾ, ਇੰਨਾ ਸਵਾਦ ਆ।
ਕਚਰੇ ਕਚਰੇ ਠੀਕ ਆ।
ਕੁੱਤਾ ਜਾਂਦਾ ਮਿਰਚਾਂ ਨਹੀਂ ਪੁੱਤ, ਇਹਦੇ ਚੁਕੰਦਰ ਪਾਈ।
ਮਿਰਚਾਂ।
ਗਾਇਜ਼, ਮੈਂ ਨਾ ਜਿਹੜੀ ਜਿਹੜੀ ਚੀਜ਼ ਇਹਨੂੰ ਖਾਂਦੀ ਪੀਂਦੀ ਦੇਖਦੀ ਨਾ, ਮੇਰਾ ਉਸ ਚੀਜ਼ ਤੋਂ ਮਨ ਹੀ ਜਾਈ ਜਾਂਦਾ, ਭਾਨ ਖਾਈ ਜਾਈ ਜਾਂਦੀ। ਮੈਨੂੰ ਹੁਣ ਨਾ ਕੋਈ ਜੂਸ ਵੀ ਹੋਊਗਾ ਨਾ, ਉਹਦੇ ਵੱਲ ਦੇਖ ਕੇ ਉਲਟੀ ਹੀ ਆਉਂਦੀ ਆ, ਕਿਉਂਕਿ ਇਹ ਖਾਂਦੀ ਇਹ ਪੀਂਦੀ ਇਸ ਤਰ੍ਹਾਂ ਆ ਬੇਸਬਰਿਆਂ ਵਾਂਗੂ, ਬੇਸੁਰੀ ਜਿਹੀ ਜਿੱਦਾਂ ਦੀ ਇਹ ਹੈਗੀ ਆ, ਉਹ ਡੰਗਰ ਜਿਹੀ, ਹੈ ਨਾ। ਇਹਨੂੰ ਖਾਣਾ ਪੀਣਾ ਹੀ ਨਹੀਂ ਆਉਂਦਾ। ਇੱਕ ਗਲਾਸ ਨਾਲ ਤੇਰਾ ਕੀ ਬਣਨਾ ਹੈ? ਤੂੰ ਉਹਨੂੰ ਕਹਿ ਮੈਨੂੰ ਬਾਲਟੀ ਬਣਾ ਕੇ ਦੇ ਕੋਈ ਭਰ ਕੇ ਜੂਸ ਦੀ, ਫੇਰ ਤਾਂ ਖਰੇ ਐਡਾ ਡਰਮ ਜਿਹੜਾ ਢਿੱਡ ਆ।
ਤੇ ਅਸੀਂ ਆ ਗਏ ਹਸਪੀਟਲ, ਪ੍ਰਗਟ ਦੇ ਲੱਗੀ ਆ ਇੰਜੈਕਸ਼ਨ ਲੱਗਣੇ। ਤੇ ਆਪਾਂ ਆ ਗਏ ਹਸਪੀਟਲ, ਪ੍ਰਗਟ ਦੇ ਲੱਗੇ ਡਰਿਪ, ਤੇ ਸ਼ਾਮ ਨੂੰ ਜਾਵਾਂਗੇ। ਤੇ ਪ੍ਰਗਟ ਰੋਣ ਲੱਗ ਗਿਆ ਸੀ, ਰੋਂਦਾ ਰੋਂਦੂ ਰਾਮ ਹੈ ਰੋਂਦੂ ਰਾਮ। ਚਾਚਾ ਆ ਜਾ ਕੋਲੇ, ਡੈਡੀ ਆ ਜਾ ਕੋਲੇ, ਰੋਣਾ ਆਇਆ ਕੋਲੇ। ਗਾਇਸ, ਫਿਰ ਅਸੀਂ ਚੱਲੇ ਆ ਮੇਰੀ ਅਲਟਰਾਸਾਊਂਡ ਕਰਾਉਣ, ਡਾਕਟਰ ਤੋਂ ਲਿਖਵਾਈ ਆ, ਘੰਟਾ ਘਰ ਚੌਂਕ।
ਕਿੱਦਾਂ ਡਾਕਟਰਾਂ ਕੰਪਾਊਂਡਰਾਂ ਨਾਲ ਦੰਦੀਆਂ ਜਿਹੀਆਂ ਕੱਢੀ ਜਾਂਦੀ ਖੀ ਹੀ ਹੀ ਕਰਕੇ, ਨਹੀਂ ਚੰਗਾ ਲੱਗਦਾ ਹੈਗਾ ਇੱਦਾਂ, ਹੈ ਨਾ। ਹੋਸਪਿਟਲ ਦੇ ਵਿੱਚ ਕੌਣ ਇੱਦਾਂ ਕਰਦਾ ਹੁੰਦਾ ਹੈ, ਹੈ ਨਾ? ਬੱਚਾ ਐਡਮਿਟ ਹੋਵੇ ਤਾਂ ਕਿਹੜਾ ਕਿਹੜੀ ਮਾਂ ਇੱਦਾਂ ਦੰਦੀਆਂ ਕੱਢਦੀ ਹੁੰਦੀ ਹੈ ਕਿ ਫੋਨ ਚੱਕ ਕੇ ਚੱਕ ਕੈਮਰਾ ਉੱਧਰ ਨੂੰ ਚੱਲ, ਹੀ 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 ਹੀ, ਆਹ ਤਾਂ ਇੱਦਾਂ ਆਹ ਤਾਂ ਉਹ ਯਾਰ ਕਿੱਦਾਂ ਤੇਰਾ ਹੌਸਲਾ ਪੈਂਦਾ ਕਿਸੇ ਬੇਗਾਨੇ ਬੰਦੇ ਨੂੰ ਇੱਦਾਂ ਕਹਿਣ ਨੂੰ? ਐਡੀ ਤੂੰ ਐਡੀ ਛੇਤੀ ਤੂੰ ਓਪਨ ਹੋ ਜਾਂਦੀ ਹੈ, ਫਰੈਂਕ ਹੋ ਜਾਂਦੀ ਸਾਰਿਆਂ ਦੇ ਨਾਲ, ਗੰਦੀ।
ਇੰਨੀ ਇੰਨੀ ਸੋਚ ਐਵੇਂ ਵੀ ਜਿਵੇਂ ਤੁਸੀਂ ਡੇਲੀ ਦਾਰੂ ਪੀਂਦੇ ਹੋ। ਖਾਏ ਮੈਂ ਤਾਂ ਦਾਰੂ ਨਹੀਂ ਪੀਂਦੀ। ਤੇ ਗਾਇਸ, ਫਿਰ ਆਹ ਹਾਲ ਆ ਮੇਰਾ। ਨਹੀਂ ਪਰ ਮੈਂ ਖਾਂਦੀ ਨਹੀਂ ਗਾਇਸ, ਇੰਨਾ ਤੁਹਾਨੂੰ ਲੱਗਦਾ, ਤੁਸੀਂ ਕਮੈਂਟਾਂ 'ਚ ਹੁਣ ਇਹੀ ਕਹੋਗੇ ਹਟਦੀ ਨਹੀਂ ਖਾਣੋਂ, ਹੁਣ ਡਾਕਟਰ ਦੇ ਤੁਰੀ ਫਿਰਦੀ। ਬਾਈ ਇੰਨਾ ਕੋਈ ਨਹੀਂ ਖਾਂਦਾ, ਨਾ ਕੋਈ ਖਾ ਸਕਦਾ, ਠੀਕ ਆ ਗਾਇਸ।
ਤੇ ਗਲਤ ਨਾ ਲਿਆ ਕਰੋ ਬਾਕੀ।
ਇਹਨੂੰ ਪਤਾ ਆ ਵੀ ਮੇਰੀ ਹੁਣ ਕੁੱਤੇ ਖਾਣੀ ਕਰਨੀ ਸਾਰਿਆਂ ਨੇ, ਹੈ ਨਾ। ਇਹ ਤਾਂ ਕਰਕੇ ਹੁਣ ਸਫਾਈਆਂ ਦਿੰਦੀ ਫਿਰਦੀ ਆ ਵੀ ਮੈਂ ਤਾਂ ਖਾਂਦੀ ਨਹੀਂ, ਹੈ ਨਾ। ਗਾਈਜ਼, ਮੈਂ ਇੰਨਾ ਨਹੀਂ ਖਾਂਦੀ ਉਹ ਜਿੰਨਾ ਤੁਹਾਨੂੰ ਮੈਂ ਸਿਰਫ ਤੁਹਾਨੂੰ ਦਿਖਾਉਣ ਲਈ ਖਾਂਦੀ ਹਾਂ। ਅਸੀਂ ਪਾਗਲ ਹਾਂ, ਅਸੀਂ ਕਮਲੇ ਹਾਂ, ਅਸੀਂ ਮੈਂਟਲ ਹਾਂ, ਬੇਵਕੂਫ ਹਾਂ ਅਸੀਂ, ਹੈ ਨਾ, ਜਿਹੜਾ ਸਾਨੂੰ ਦਿਖਦਾ ਨਹੀਂ ਅਗਲਾ ਬੰਦਾ ਮੂਹਰਲਾ ਕੀ ਕਰਦਾ ਕੀ। ਉਹ ਤੂੰ ਸਾਰਾ ਕੁਛ ਦਿਖਾ ਦਿਖਾ ਕੇ ਕੈਮਰੇ ਦੇ ਵਿੱਚ ਖਾਂਦੀ ਆ, ਹਜੇ ਤੂੰ ਕਹਿੰਦੀ ਤੂੰ ਖਾਂਦੀ ਨਹੀਂ, ਹੈ ਨਾ। ਮੱਝੇ ਤੂੰ ਛੱਡਦੀ ਕੀ ਆ? ਕੁਛ ਵੀ ਨਹੀਂ ਛੱਡਦੀ ਤੂੰ। ਤੇਰੇ ਮੂਹਰੇ ਕੋਈ ਬੰਦਾ ਬੁੰਦਾ ਆ ਜਾਵੇ, ਤੂੰ ਉਹਨੂੰ ਵੀ ਖਾ ਜਾਵੇਂ। ਕਿੱਡੀ ਗੰਦੀ ਜਨਾਨੀ ਆ, ਹੈ ਨਾ। ਤੂੰ ਖਾਂਦੀ ਨਹੀਂ, ਤੂੰ ਇੱਕ ਵਾਰੀ ਕਿੰਨੀ ਕਿੰਨੀ ਐਟਮਾਂ ਖਾ ਜਾਂਦੀ ਹੈ ਤੂੰ ਹਜੇ। ਆਹ ਮੈਂ ਮੂਹਰੇ ਸੈਂਪਲ ਲਾਉਂਗੀ ਵੀਡੀਓ ਦਾ, ਦੇਖ ਲਿਓ ਕੀ ਕੀ ਖਾਂਦੀ ਆ। ਹਜੇ ਖਾਂਦੀ ਨਹੀਂ ਗੀ।
ਆ ਦੇਖੋ, ਦੇਖਿਓ, ਦੱਬ ਪਾ ਕੇ ਲਿਆਏ ਦੱਬ ਪੀਜੇ ਤੇ, ਦਿਮਾਗ ਵੇਖ ਲਓ। ਗਾਇਸ, ਅਸੀਂ ਖਾਇਆ ਪੀਜ਼ਾ ਕਿੱਡਾ ਵੱਡਾ, ਹੂੰ ਬਹੁਤ ਟੇਸਟੀ ਆ। ਖਾਣਾ ਹੀ ਖਾਣਾ ਹੂੰ ਇੱਕ ਸੈਂਡਵਿਚ ਉੱਧਰ ਖਾ ਰਹੇ ਸੈਂਡਵਿਚ।
ਸਵਾਦ ਇੱਥੇ ਰੱਖੋ, ਇੱਕ ਸਲਾਈਸ, ਇੱਕ ਸਮੋਸੇ ਵੀ ਰੱਖ ਲਓ। ਇਦਾਂ ਰੱਖ ਕੇ ਕਰਕੇ ਸਜਾ ਕੇ।
ਗਾਇਸ, ਬਹੁਤ ਯੰਮੀ ਹੈ
ਯਮੀ ਯਮੀ।
ਪੀਜ਼ਾ।
ਨਹੀਂ, ਇੱਥੇ ਹੁਣ ਕਿੱਡਾ ਪੀਜ਼ਾ ਰੱਖਿਆ ਆ, ਹੈ ਨਾ। ਉਹ ਤਵੀ ਜਿੱਡਾ ਪੀਜ਼ਾ ਆ, ਜਿੱਦਾਂ ਆਪਾਂ ਜਿਹਤੇ ਰੋਟੀਆਂ ਲਾਈ ਦੀਆਂ ਹੁੰਦੀਆਂ, ਹੈ ਨਾ, ਤਵੀ ਨਹੀਂ ਹੁੰਦੀ, ਉੱਡਾ ਪੀਜ਼ਾ ਆ। ਮੂਹਰੇ ਫੇਰ ਨਾਲ ਸੈਂਡਵਿਚ, ਹੈ ਨਾ। ਹਜੇ ਤੂੰ ਖਾਂਦੀ ਨਹੀਂ, ਅਤੇ ਜੇ ਤੂੰ ਖਾਂਦੀ ਹੋਵੇਂ ਫਿਰ ਤੂੰ ਕੀ ਖਾ ਜਾਵੇਂ? ਹਜੇ ਤੂੰ ਖਾਂਦੀ ਨਹੀਂ, ਪਾਟਣੀ ਆਈ ਪਈ ਆ, ਅਤੇ ਜੇ ਤੂੰ ਖਾਣ ਲੱਗ ਗਈ ਫਿਰ ਤੂੰ ਕਿੱਥੇ ਜਾਊਂਗੀ, ਹੈ ਨਾ? ਦੇਖ ਆਪਣੇ ਆਪ ਨੂੰ ਥੋੜ੍ਹਾ ਜਿਹਾ। ਨਹੀਂ ਗਾਈਜ਼, ਇਹਨਾਂ ਨੇ ਨਹੀਂ ਸੁਧਰਨਾ। ਇਹਨਾਂ ਨੂੰ ਤੁਸੀਂ ਦੇਖਣੋਂ ਹਟੋਗੇ ਤਾਂ ਹੀ ਇਹਨਾਂ ਨੇ ਹਟਣਾ ਆ। ਜਦੋਂ ਵਿਊਜ਼ ਘੱਟ ਗਏ, ਹੈ ਨਾ, ਦੇਖਣ ਵਾਲਿਆਂ ਦੇ ਵੀ ਜਨਤਾ ਘੱਟ ਗਈ ਦੇਖਣੋਂ, ਫਿਰ ਆਪੇ ਹੀ ਟਿਕਾਣੇ ਆ ਜਾਣੀ ਅਕਲ। ਫਿਰ ਦੇਖਾਂਗੇ ਕਿਹੜੇ ਪੀਜ਼ੇ ਖਾਊਂਗੀ, ਕਿੰਨੇ ਕੁ ਦਿਨ ਖਾ ਲੂੰਗੀ। ਹੂੰ ਚੋਰੀਆਂ ਠੱਗੀਆਂ ਕਰਕੇ। ਮੇਰੇ 'ਚ ਵੀ ਸੁਰੇਸ਼ ਆ ਗਿਆ ਸੀ। ਕਿੰਨੇ ਦਿਨ ਖਾ ਲੇਗਾ ਚੋਰੀਆਂ ਠੱਗੀਆਂ ਕਰਕੇ, ਹੈ? ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋਹਣਾ ਜਿਹਾ ਕਮੈਂਟ ਕਰਕੇ ਜਾਇਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ।